ਉਹ ਕਹਿੰਦਾ ਸਾ ਸੰਗਤ ਹੋਲੇ ਹਮਲੇ ਦੇ ਇਕਸ਼ਟ ਤੋਂ ਬਾਅਦ ਜੇ ਕਿਤੇ ਸਭ ਤੋਂ ਵੱਧ ਇਕੱਠ ਹੁੰਦਾ ਸਾਡੇ ਮਾਹ ਪੁਰਖਾਂ ਦੀ ਵਰਸੀ ਤੇ ਹੁੰਦਾ ਹੈ ਇਹਦਾ ਮਤਲਬ ਅੰਦਾਜ਼ਾ ਲਾ ਕੇ ਵੇਖੋ ਤੁਹਾਡੇ ਧਾਰਮਿਕ ਸਥਾਨਾਂ ਤੇ ਕਲਗੀ ਤਰਪਾਰਸ਼ਾ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਵਰਸੀਆਂ ਨਾਲ ਕਰ ਰਹੇ ਨੇ ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਪਤਾ ਕੀ ਸੀ ਮੈਨੂੰ ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਕਹਿੰਦਾ ਹੈ ਵੀ ਹੋਲੇ ਮਲੇ ਤੇ ਜਿੱਨਾ ਆਨੰਦਪੁਰ ਸਾਹਿਬ ਇਕੱਠ ਹੁੰਦਾ ਹੈ ਉਹਨਾਂ ਇਕੱਠ ਸਾਡੇ ਮਾਹਪੁਰਖਾਂ ਦੀ ਕਿੱਥੇ ਹੁੰਦਾ ਜੀ ਬੋਲੋ ਪਿਆਰਿਓ ਮਾਹਪੁਰਖਾਂ ਦੀ ਜੇ ਕੋਈ ਐਡਾ ਵੱਡਾ ਇਕੱਠ ਹੈ ਤੇ ਸਾਡੇ ਮਾਹਪੁਰਖਾਂ ਦੀ ਵਰਸੀ ਤੇ ਹੈ ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ ਉਹਨੂੰ ਫਤਿਹਗੜ੍ਹ ਸਾਹਿਬ ਵੀ ਦਸੰਬਰ ਤੋਂ ਲੈ ਕੇ 7 ਪੋ ਤੋਂ ਲੈ ਕੇ 13 ਪੋ ਦਾ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ ਆਪਣੇ ਬਾਬਿਆਂ ਦੀਆਂ ਵਰ੍ਹਸਿਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੌਲੇ ਮੱਲੇ ਨਾ ਕਰੋ ਮੈਂ ਤਾਂ ਕੱਲ ਵੀ ਬੇਨਤੀ ਕੀਤੀ ਸੀ ਮੈਂ ਤਨਵਾਦ ਕਰਦਾ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਸਮੁੱਚੀ ਲਖਨਊ ਦੀ ਸੰਗਤ ਦਾ ਤੁਸੀਂ ਸਤਕਾਰਯੋਗ ਭਾਈ ਲਾਲੋ ਜੀ ਵਰਗੇ ਮਹਾਨ ਗੁਰਸਿੱਖਾਂ ਦਾ ਦਿਨ ਮਨਾ ਰਹੇ ਹੋ ਨਹੀਂ ਤੇ ਸਾਡਾ ਬਹੁਤਾ ਸਮਾਜ ਤਾਂ ਦੇਹਤਾਰੀ ਬਾਬਿਆਂ ਦੀਆਂ ਵਰ੍ਹਸਿਆਂ ਵਾਲੇ ਬਨੇ ਉਲਝਿਆ ਪਿਆ ਹੈ ਉਲਝਿਆ ਪਿਆ ਹੈ ਏ ਆ ਸਾਡੇ ਅਸਲੀ ਬ੍ਰਹਮ ਗਿਆਨੀ ਆ ਅਸਲੀ ਅੱਛਾ ਵੇਖੋ ਗੁਰੂ ਨਾਨਕ ਸਾਹਿਬ ਜਿਹਦੇ ਘਰ ਚ ਪਹਿਲੀ ਧਰਮਸ਼ਾਲਾ ਬਣਾਉਂਦੇ ਆ ਉਹਨੂੰ ਸੰਤ ਲਾਲੋ ਨਹੀਂ ਕਿਹਾ ਤੁਸੀਂ ਭਾਈ ਲਾਲੋ ਕਿਹਾ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਕਿਸੇ ਸਿੱਖ ਦੇ ਨਾਂ ਦੇ ਨਾਲ ਤੁਹਾਨੂੰ ਸੰਤ ਸ਼ਬਦ ਨਹੀਂ ਲਿਖਿਆ ਮਿਲੇਗਾ ਜੇ ਲਿਖਿਆ ਮਿਲੇ ਆ ਲਾਈਵ ਚੱਲ ਰਿਹਾ ਹੈ ਮੇਰਾ ਮੋਬਾਈਲ ਨੰਬਰ ਆ ਰਿਹਾ ਹੈ ਮੇਰੇ ਨਾਲ ਸੰਪਰਕ ਜਰੂਰ ਕਰਿਓ ਮੈਨੂੰ ਕੋਈ ਇਤਿਹਾਸਕ ਹਵਾਲਾ ਕੇ ਦੇ ਕੇ ਦੱਸਿਓ ਵੀ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਕਲਗੀਧਰ ਪਾਤਸ਼ਾਹ ਤੱਕ ਸਿੱਖਾਂ ਨੂੰ ਆਰਿਆਂ ਨਾਲ ਚੀਰਿਆ ਗਿਆ ਸਿੱਖਾਂ ਦੇ ਖੋਪਰ ਲਾਏ ਗਏ ਸਿੱਖਾਂ ਦੇ ਬੰਦ-ਬੰਦ ਕੱਟੇ ਗਏ ਰੂੰਚ ਲਪੇਟ ਕੇ ਸਾਲਿਆ ਗਿਆ ਪਰ ਇਹਨਾਂ ਚੋਂ ਕਿਸੇ ਸਿੱਖ ਦੇ ਨਾਂ ਦੇ ਨਾਲ ਸੰਤ ਸ਼ਬਦ ਨਹੀਂ ਸੀ ਲਓ ਮੈਂ ਨਾਂ ਪੜ ਦੇਣਾ ਭਾਈ ਮਤੀ ਦਾਸ ਭਾਈ ਸਤੀਦਾਸ ਭਾਈ ਦਿਆਲਾ ਜੀ ਭਾਈ ਤਾਰੂ ਸਿੰਘ ਜੀ ਭਾਈ ਮਨੀ ਸਿੰਘ ਜੀ ਇਹ ਸਾਰੇ ਭਾਈ ਨੇ ਤੁਸੀਂ ਕਦੀ ਸੰਤ ਮਨੀ ਸਿੰਘ ਸੁਣਿਆ ਸੰਤ ਤਾਰੂ ਸਿੰਘ ਕਿਸੇ ਨੇ ਨਾ ਸੁਣਿਆ ਹੱਦ ਹੋ ਗਈ ਇਥੇ ਜੰਮਦੇ ਸੰਤ ਨੇ ਸਾਡੇ ਸਮਾਜ ਵਿੱਚ ਨਿੱਕੀ ਨਿੱਕੀ ਉਮਰ ਦੇ ਬਾਬੇ ਬਣਾ ਛੱਡੇ ਆ ਮੈਂ ਕੱਲ ਇੱਕ ਬਾਬੇ ਦੀ ਵੀਡੀਓ ਸੁਣ ਰਿਆ ਸੀ ਉਹ ਕਹਿੰਦਾ ਜੀ ਸਾਥ ਸੰਗਤ ਮੈਨੂੰ ਇੱਕ ਟ੍ਰੈਫਿਕ ਪੁਲਿਸ ਵਾਲਾ ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਮਿਲੇ ਆ ਉਹ ਕਹਿੰਦਾ ਸਾ ਸੰਗਤ ਹੋਲੇ ਹਮੱਲੇ ਦੇ ਇਕਾਸ਼ਟ ਤੋਂ ਬਾਅਦ ਜੇ ਕਿਤੇ ਸਭ ਤੋਂ ਵੱਧ ਇਕੱਠ ਹੁੰਦਾ ਸਾਡੇ ਮਾਹਪੁਰਖਾਂ ਦੀ ਵਰਸੀ ਤੇ ਹੁੰਦਾ ਹੈ ਇਹਦਾ ਮਤਲਬ ਅੰਦਾਜ਼ਾ ਲਾ ਕੇ ਵੇਖੋ ਤੁਹਾਡੇ ਧਾਰਮਿਕ ਸਥਾਨਾਂ ਤੇ ਕਲਗੀ ਤਰਪਾਰਸ਼ਾ ਦੇ ਧਾਰਮਿਕ ਸਥਾਨਾਂ ਤੇ ਵੱਡੇ ਵੱਡੇ ਇਕੱਠਾਂ ਦੀ ਬਰਾਬਰਤਾ ਅਗਲੇ ਆਪਣੇ ਬਾਬਿਆਂ ਦੀਆਂ ਵਰਸ਼ੀਆਂ ਨਾਲ ਕਰ ਰਹੇ ਨੇ ਉਸ ਬਾਬੇ ਪ੍ਰਚਾਰਕ ਦੀ ਸਟੇਟਮੈਂਟ ਪਤਾ ਕੀ ਸੀ ਮੈਨੂੰ ਟ੍ਰੈਫਿਕ ਕੰਟਰੋਲ ਕਰਨ ਵਾਲਾ ਡੀਐਸਪੀ ਕਹਿੰਦਾ ਹੈ ਵੀ ਹੋਲੇ ਮਲੇ ਤੇ ਜਿੱਨਾ ਆਨੰਦਪੁਰ ਸਾਹਿਬ ਇਕੱਠ ਹੁੰਦਾ ਹੈ ਉਹਨਾਂ ਇਕੱਠ ਸਾਡੇ ਮਹਾਪੁਰਖਾਂ ਦੀ ਕਿੱਥੇ ਹੁੰਦਾ ਜੀ ਬੋਲੋ ਪਿਆਰਿਓ ਮਹਾਪੁਰਖਾਂ ਦੀ ਅੱਛਾ ਜੇ ਤੇ ਉਹ ਕਹਿੰਦਾ ਵੀ ਉਹਨਾਂ ਇਕੱਠ ਚਮਕੌਰ ਸਾਹਿਬ ਦੀ ਕੜੀ ਜਿੱਥੇ ਦਿਨ ਮਨਾਏ ਜਾਂਦੇ ਆ ਫਤੇਗੜ ਸਾਹਿਬ ਸਾਡੇ ਵਰਗੇ ਅਕਿਰਤ ਕਣਾ ਲੋਕਾਂ ਨਾਲੋਂ ਤਾਂ ਅੱਲਾ ਯਾਰ ਖਾਂ ਜੋਗੀ ਚੰਗਾ ਜਿਹੜਾ ਕਹਿੰਦਾ ਏਕ ਹਿੰਦ ਵਿੱਚ ਤੀਰਥ ਹੈ ਯਾਤਰਾ ਕੇ ਲਈ ਜਾਂ ਬਾਪ ਨੇ ਬੱਚੇ ਘਟਾਏ ਖੁਦਾ ਕੇ ਲਈ ਇਹ ਅਕਿਰਤ ਕਣਾ ਦੀ ਮਾਫ ਕਰਨਾ ਮੇ ਕੋਈ ਸ਼ਬਦ ਨਹੀਂ ਐਡੇ ਅਕਿਰਤ ਕਣ ਹੋ ਗਿਆ ਵੀ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੋਵੇ ਵੀ ਇਸ ਦੁਨੀਆ ਤੇ ਇਸ ਭਾਰਤ ਦੇਸ਼ ਵਿੱਚ ਜੇ ਕੋ ਪੂਜਣਯੋਗ ਥਾਂ ਉਹ ਚਮਕੌਰ ਸਾਹਿਬ ਦੀ ਗੜੀ ਤੇ ਫਤਿਹਗੜ੍ਹ ਸਾਹਾ ਜਿੱਥੇ ਕਲਗੀਧਰ ਪਾਤਸ਼ਾਹ ਆਪਣੇ ਸਾਬਜਾਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਲੰਗ ਹੈ ਹੱਦ ਹੋ ਗਈ ਯਾਰ ਅੱਜ ਇਦਾਂ ਦੇ ਭੂਨੇ ਸਾਡੇ ਸਿਰ ਤੇ ਰੱਬ ਬਣ ਕੇ ਬੈਠੇ ਨੇ ਤੇ ਬਣਾਉਣ ਵਾਲੇ ਸਾਡੇ ਆ ਲੋਕ ਨੇ ਮਾਫ ਕਰਨਾ ਪਬਲਿਕ ਘਰਾਂ ਚ ਬੈਠੀ ਸੁਣਦੀ ਹੋਏਗੀ ਉਸ ਬਾਬੇ ਪ੍ਰਚਾਰ ਦੀ ਸਟੇਟਮੈਂਟ ਹੈ ਹੋਲੇ ਮੱਲੇ ਤੋਂ ਬਾਅਦ ਜੇ ਕੋਈ ਐਡਾ ਵੱਡਾ ਕਾਠ ਹੈ ਤੇ ਸਾਡੇ ਮਾਹ ਪੁਰਖਾਂ ਦੀ ਵਰਸੀ ਤੇ ਐ ਉਹਨੂੰ ਦਰਬਾਰ ਸਾਹਿਬ ਦਾ ਇਕੱਠ ਨਾ ਦਿਸਿਆ ਉਹਨੂੰ ਫਤਿਹਗੜ੍ਹ ਸਾਹਿਬ ਵੀ ਦਸੰਬਰ ਤੋਂ ਲੈ ਕੇ 7 ਪੋ ਤੋਂ ਲੈ ਕੇ 13 ਪੋ ਦਾ ਇਤਿਹਾਸਕ ਦਿਨਾਂ ਦਾ ਇਕੱਠ ਨਾ ਦਿਸਿਆ ਆਪਣੇ ਬਾਬਿਆਂ ਦੀਆਂ ਵਰਸੀਆਂ ਦਾ ਮੁਕਾਬਲਾ ਤੁਸੀਂ ਅਨੰਦਪੁਰ ਸਾਹਿਬ ਦੇ ਹੋਲੇ ਮੱਲੇ ਨਾਲ ਕਰੋ ਤਦੋਂ ਉਹ ਬਾਬਾ ਪ੍ਰਚਾਰ ਕੇ ਬੋਲ ਰਿਹਾ ਸੀ ਸੰਗਤਾਂ ਜਕਾਰੇ ਛੜ ਰਹੀਆਂ ਸਨ ਹੁਣ ਅੰਦਾਜ਼ਾ ਲਾਓ ਉਹ ਸੰਗਤਾਂ ਕਿਹਨਾਂ ਦੀਆਂ ਨੇ ਬਾਬਿਆਂ ਦੀਆਂ ਗੁਰੂ ਦੀਆਂ ਨਹੀਂ ਮਾਫ ਕਰਨਾ ਮੈਂ ਇੱਕ ਬੇਨਤੀ ਕਰਾਂ ਕਈ ਵਾਰੀ ਸ਼ੋਰੂਮ ਕਿਸੇ ਹੋਰ ਦਾ ਹੁੰਦਾ ਹੈ ਮਾਲ ਕੋਈ ਹੋਰ ਵੇਚਦਾ ਹੈ ਸ਼ੋਰੂਮ ਕਿਸੇ ਹੋਰ ਦਾ ਹੁੰਦਾ ਤੇ ਵਿੱਚ ਪਿਆ ਸਮਾਨ ਹੋਰ ਦਾ ਹੁੰਦਾ ਇੱਥੇ ਸ਼ੋਰੂਮ ਵੀ ਸਾਡੇ ਗੁਰੂ ਦਾ ਹੈ ਤੇ ਸੌਦਾ ਵੀ ਸਾਡੇ ਗੁਰੂ ਦਾ ਹੈ ਇਥੇ ਸੱਚ ਦਾ ਸੌਦਾ ਹੈ ਸੱਚ ਦੀ ਵਿਚਾਰ ਹੈ ਦੇਹ ਧਾਰੀ ਲੋਕਾਂ ਨੇ ਆਪਣੇ ਡੇਰਿਆਂ 'ਚ ਮਾਰੇ ਦਾ ਪ੍ਰਕਾਸ਼ ਕੀਤਾ ਹੈ ਸ਼ੋਰੂਮ ਬਾਬੇ ਦਾ ਵਰਤਦੇ ਨੇ ਤੇ ਸਮਾਨ ਦੇਹ ਧਾਰੀ ਬਾਬੇ ਆਪਣਾ ਵੇਚਦੇ ਨੇ ਸੰਗਤਾਂ ਨੂੰ ਕਹਿੰਦੇ ਆਓ ਐਸੇ ਕਾ ਕਿ ਮੇਰੀ ਬਾਬਿਆਂ ਨਾਲ ਨਹੀਂ ਬਣਦੀ ਜੀ ਮੈਂ ਬੇਨਤੀ ਕਰਾਂ ਉਹ ਤੇ ਮੈਂ ਧੰਨਵਾਦ ਕਰਦਾ ਲਖਨਊਦਿਆ ਸੰਗਤਾਂ ਦਾ ਤੁਸੀਂ ਬੜੇ ਪਿਆਰ ਨਾਲ ਸੱਦਿਆ ਮੈਨੂੰ ਬੜੀ ਖੁਸ਼ੀ ਹੋਈ ਕਉ ਕਿ ਮੇਰਾ ਇੱਕੋ ਬਾਬਾ ਤਨਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਮੱਸਾ ਜਾਣਿਆ ਮੈਨੂੰ ਇੰਨੀ ਖੁਸ਼ੀ ਹੋਈ ਕਿ ਜੇ ਸਾਡੀ ਸਿੱਖ ਕੌਮ ਜਾਗ ਜਾਏ ਆਓ ਅਸੀਂ ਉਹਨਾਂ ਦੇ ਦਿਨ ਮਨਾਈਏ ਮਨਾਈਏ ਦਿਨ ਭਾਈ ਮਰਦਾਨਾ ਜੀ ਦਾ ਮਨਾਈਏ ਦਿਨ ਭਾਈ ਲਾਲੋ ਜੀ ਦਾ ਪੂਰੀ ਦੁਨੀਆ ਤੇ ਮਨਾਈਏ ਦਿਨ ਬਾਬਾ ਬੁੱਢਾ ਜੀ ਦਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਦਾ ਜਿਹੜੇ ਗੁਰੂ ਦੇ ਨਾਲ ਰਹੇ ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦੇ ਨਾਲ ਰਹਿਣ ਵਾਲੇ ਭਾਈ ਮਰਦਾਨਾ ਜੀ ਤੁਹਾਡੇ ਚੋਂ ਕਿਸੇ ਨੇ ਸੰਤ ਮਰਦਾਨਾ ਜੀ ਸੁਣਿਆ ਬਜ਼ੁਰਗੋ ਬਜ਼ੁਰਗੋ ਮੇਰੇ ਤੋਂ ਪਹਿਲਾਂ ਕਿਸੇ ਹੋਰ ਰਾਗੀ ਢਾਡੀ ਪ੍ਰਚਾਰਕ ਵਿਸ਼ਰ ਨੇ ਸੁਣਾਇਆ ਹੋਵੇ ਤੁਹਾਨੂੰ ਮੈਂ ਗਲਤ ਹਾਂ ਤੇ ਮੈਂ ਮਾਫੀ ਮੰਗ ਲਵਾਂ ਤੁਸੀਂ ਕਦੀ ਸੁਣਿਆ ਸੰਤ ਮਰਦਾਨਾ ਜੀ ਕਿਸੇ ਦੇ ਮੂੰਹੋਂ ਬੋਲੋ ਬਜ਼ੁਰਗੋ ਫੇਰ ਕੀ ਆਂਦੇ ਨੇ ਜੀ ਭਾਈ ਜੇ ਗੁਰੂ ਨਾਨਕ ਸਾਹਿਬ ਦੇ ਨਾਲ ਸਭ ਤੋਂ ਵੱਧ ਰਹਿਣ ਵਾਲੇ ਭਾਈ ਮਰਦਾਨਾ ਜੀ ਹੋ ਸਕਦੇ ਨੇ ਕਦੀ ਕਿਸ ਨੇ ਸਵਾਲ ਕੀਤਾ ਅੱਛਾ ਡਰਾਉਂਦੇ ਨੇ ਕਹਿੰਦੇ ਜੇ ਤੁਸੀਂ ਬਾਬਾ ਜੀ ਦੇ ਕੋਲ ਨਾ ਆਏ ਤੁਹਾਡਾ ਕਾਰੋਬਾਰ ਉਹ ਕਾਰੋਬਾਰ ਤੁਹਾਡਾ ਨਹੀਂ ਠੱਪ ਹੋ ਜਾਣਾ ਕਾਰੋਬਾਰ ਬਾਬੇ ਦਾ ਠੱਪ ਹੋ ਜਾਣਾ ਬੋਲੋ ਵੀਰੋ ਕਾਰੋਬਾਰ ਤੇ ਤੁਹਾਡੇ ਕਰਕੇ ਬਾਬੇ ਦਾ ਚੱਲਦਾ ਹੈ ਤੁਸੀਂ ਜਾਣੋ ਬੰਦ ਕਰ ਦਿਓ ਬਾਬੇ ਦਾ ਕਾਰੋਬਾਰ ਠੱਪ ਇੱਕ ਬੇਨਤੀ ਹੋਰ ਕਰਾਂ ਇੱਕੋ ਗੁਰੂ ਹੈ ਜਿਹੜਾ ਕਿਸੇ ਦਾ ਮੋਤਾਜ ਨਹੀਂ ਗੁਰੂ ਹੈ ਕਿਹਦਾ ਮੌਤਾ ਲੀਡਰ ਪਬਲਿਕ ਦਾ ਮੌਤਾਜ ਹੁੰਦਾ ਹੈ ਪਬਲਿਕ ਵੋਟ ਪਾਵੇ ਤੇ ਲੀਡਰ ਬਣਦਾ ਹੈ ਪਬਲਿਕ ਵੋਟ ਨਾ ਪਾਵੇ ਤੇ ਲੀਡਰ ਨਹੀਂ ਬਣਦਾ ਦੇਰੇਦਾਰ ਪਬਲਿਕ ਦਾ ਮੌਤਾਜ ਹੈ ਜੇ ਪਬਲਿਕ ਆਉਂਦੀ ਹੈ ਤੇ ਬਾਬਾ ਜੇ ਪਬਲਿਕ ਨਾ ਆਵੇ ਤੇ ਨਹੀਂ ਬਾਬਾ ਇੱਕੋ ਹਸਤੀ ਹੈ ਦੁਨੀਆ ਤੇ ਰੱਬ ਤੇ ਗੁਰੂ ਜਿਹੜਾ ਕਿਸੇ ਦਾ ਮੌਤਾਜ ਨਹੀਂ ਕਿਉਂ ਲਓ ਆਪਾ ਪੜ੍ਹੀਏ ਹੁਣ ਸਾਰੀ ਦੁਨੀਆ ਇੱਕ ਜੁਬਾਨ ਹੋ ਕੇ ਕਹਵੇ ਰੱਬ ਜੀ ਤੁਸੀਂ ਬਹੁਤ ਵੱਡੇ ਹੋ ਸਾਡੇ ਕਹਿਣ ਨਾਲ ਰੱਬ ਨੇ ਤੇ ਗੁਰੂ ਨੇ ਵੱਡੇ ਨਹੀਂ ਹੋਣਾ ਆਪਾਂ ਸਾਰੇ ਇਕੱਠੇ ਹੋ ਕੇ ਕੀ ਆ ਰੱਬ ਜੀ ਗੁਰੂ ਜੀ ਤੁਸੀਂ ਬਹੁਤ ਛੋਟੇ ਹੋ ਸਾਡੇ ਕਹਿਣ ਨਾਲ ਸਾਡੇ ਗੁਰੂ ਤੇ ਰੱਬ ਨੇ ਛੋਟੇ ਨਹੀਂ ਹੋਣਾ ਆਪਾਂ ਰੋਜ਼ ਪੜ੍ਹਦੇ ਆ ਜੇ ਸਭ ਮਿਲ ਕੇ ਆਖਣਾ ਪਾਹੇ ਸਾਰੇ ਪੜੋ ਵੱਡਾ ਨਾ ਹੋਵੇ ਨਾਉਂ ਦੇ ਵੱਡੇ ਹੋਣਾ ਸਾਡੇ ਕਹਿਣ ਨਾਲ ਤੇ ਨਾਉਂ ਨੇ ਇਹ ਬੰਦਾ ਹੀ ਐ ਜਿਹੜਾ ਕਹਿਣ ਨਾਲ ਵੱਡਾ ਵੀ ਹੋ ਜਾਂਦਾ ਤੇ ਨਾ ਕਹਿਣ ਨਾਲ ਛੋਟਾ ਹੋ ਜਾਂਦਾ ਇਸ ਕਰਕੇ ਸਤਗੁਰ ਮੇਰਾ ਬੇਮੋਹਤਾ ਸਾਰੇ ਪੜੋ ਸਤਗੁਰ ਮੇਰਾ ਬੇਮੋਹਤਾ ਸਤਗੁਰ ਮੇਰਾ ਸੱਚਾ ਸਾਜ ਸਤਗੁਰੂ ਮੇਰਾ ਬੇਮੋਹਤਾਜ ਮੇਰਾ ਗੁਰੂ ਬੇਮੋਹਤਾਜ ਹੈ ਇਹ ਕਿਸੇ ਦਾ ਮੋਹਤਾਜ ਨਹੀਂ ਹੈ ਜਿਵੇਂ ਸੰਸਾਰ ਦੇ ਲੋਕ ਕਿਸੇ ਦੇ ਮੋਹਤਾਜ ਹੈ ਤੇ ਸਤਕਾਰਯੋਗ ਭਾਈ ਲਾਲੋ ਜੀ ਉਸ ਗੁਰੂ ਦੇ ਸਿੱਖ ਨੇ ਉਸ ਪਰਮੇਸ਼ਰ ਦੇ ਸਿੱਖ ਨੇ ਜਿਹੜਾ ਕਿਸੇ ਦਾ ਮੋਹਤਾਜ ਨਹੀਂ ਹੈ ਅੱਜ ਆਪਾਂ ਸਤਕਾਰਯੋਗ ਭਾਈ ਲਾਲੋ ਜੀ ਦੇ ਜਨਮ ਦਿਹਾੜੇ ਤੇ ਪ੍ਰਣ ਕਰਨਾ ਹੈ ਕਿ ਭਾਈ ਲਾਲੋ ਜੀ ਸਾਡੀ ਅਰਦਾਸ ਹੈ ਜਿਸ ਗੁਰੂ ਕੋਲ ਜਾ ਕੇ ਤੁਸੀਂ ਬੇਮੁਹਤਾਜ ਬਣ ਗਏ ਕਿ ਤੁਹਾਨੂੰ ਮਲਗ ਭਾਗੋ ਦੇ ਪੂੜੇ ਖੀਰਾ ਪ੍ਰਭਾਵਿਤ ਨਹੀਂ ਕਰ ਸਕੀਆਂ ਸਾਡੇ ਅੰਦਰ ਵੀ ਅਣਖ ਦੀ ਉਹ ਚਿੰਗ ਜਗਾਓ ਅਸੀਂ ਗੁਰੂ ਦੇ ਸਿੱਖ ਬਣ ਕੇ ਅਸੀਂ ਵੀ ਕਿਸੇ ਦੇ ਪਖੰਡ ਤੋਂ ਪ੍ਰਭਾਵਿਤ ਹੋ ਕੇ ਉਧਰ ਨਾ ਤੁਰ ਪਈਏ ਅਰਦਾਸ ਕਰਿਆ ਕਰੋ ਸੱਚਿਆ ਪਾਤਸ਼ਾਹ ਤੁਹਾਡਾ ਦਰ ਨਹੀਂ ਛੱਡਣਾ ਸੀ ਤੁਹਾਡੇ ਦਰ ਨੂੰ ਛੱਡ ਕੇ ਨਾ ਜਾਣਾ ਪਵੇ ਸਾਨੂੰ ਕਿਤੇ ਫਰੀਦਾ ਸਾਰੇ ਪੜੋ ਬਾਰ ਪਰਾਇ ਬੈਸਣਾ ਸਾਈ ਮuje ਨਾ ਦੇ ਕਹਿੰਦੇ ਮੈਨੂੰ ਦੂਜੇ ਦੇ ਬਾਰ ਕਹਿੰਦੇ ਨੇ ਦਰਵਾਜੇ ਨੂੰ ਸ਼ੇਖ ਫਰੀਦ ਜੀ ਕਹਿੰਦੇ ਨੇ ਹੇ ਅੱਲਾ ਹੇ ਰੱਬ ਜੀ ਮੈਨੂੰ ਆਪਣੇ ਦਰਵਾਜੇ ਤੋਂ ਦੂਜੇ ਦੇ ਦਰਵਾਜੇ ਤੇ ਨਾ ਕੱਲਿਓ ਮੈਂ ਤੁਹਾਡਾ ਦਰ ਛੱਡ ਕੇ ਨਹੀਂ ਜਾਣਾ ਚਾਹੁੰਦਾ ਤੇ ਜੇ ਕਿਤੇ ਜ਼ਿੰਦਗੀ ਚ ਏਦਾਂ ਦੀ ਨੌਬਤ ਆ ਜਾਏ ਕਿ ਤੁਹਾਡਾ ਦਰਸ਼ਣਾ ਪੈ ਜਾਏ ਮੈਨੂੰ ਮੈਨੂੰ ਕਿਸੇ ਹੋਰ ਦਰਵਾਜੇ ਤੇ ਜਾਣਾ ਪਵੇ ਤੇ ਮੇਰੀ ਇੱਕ ਅਰਦਾਸ ਹੈ ਤੁਹਾਡੇ ਚਰਨਾਂ ਚ ਮੇਰੇ ਸਰੀਰ ਚੋਂ ਪ੍ਰਾਣ ਕੱਢ ਲਿਓ ਉਸ ਤੋਂ ਪਹਿਲਾਂ ਤਮ ਸੇ ਕਮ ਜਿਉਂਦਾ ਮੈਂ ਤੁਹਾਡਾ ਦਰ ਨਾ ਛੱਡਾਂ ਬਾਹਰ ਪਰ ਆਏ ਬੈਸਣਾ ਸਾਰੇ ਪੜੋ ਬਾਹਰ ਪਰ ਆਏ ਬੈਸਣਾ ਸਾਈਂ ਮuje ਨਾ ਦੇ ਜੇ ਤੂੰ ਐਵੇਂ ਰੱਖ ਸੀ ਤਾਂ ਜਿਉ ਸਰੀਰੋਂ ਲੈ ਜੇ ਕਿਤੇ ਮੈਨੂੰ ਤੁਹਾਡਾ ਦਰ ਛੱਡਣ ਦੀ ਨੌਬਤ ਆ ਜਾਏ ਤੇ ਮੇਰੀ ਇੱਕ ਅਰਦਾਸ ਹੈ ਮੇਰੇ ਸਰੀਰ ਚੋਂ ਪ੍ਰਾਣ ਕੱਢ ਲਿਓ ਅੱਜ ਅਰਦਾਸ ਕਰੋ ਹੇ ਭਾਈ ਲਾਲੋ ਜੀ ਜਿਦਾਂ ਤੁਹਾਡੀ ਕਿਰਤ ਬਹੁਤ ਸਾਫ਼ ਸੀ ਤੁਹਾਡੀ ਕਿਰਤ ਦੁੱਧ ਵਰਗੀ ਚਿੱਟੀ ਸੀ ਮਲਗ ਭਾਗੋ ਦੀ ਕਮਾਈ ਬੇਈਮਾਨੀ ਦੀ ਸੀ ਅੱਜ ਸਾਡੇ ਅੰਦਰ ਭੁੱਲਿਆਂ ਨੂੰ ਪਟਕਿਆਂ ਨੂੰ ਕੁਰਾਏ ਪਿਆ ਨੂੰ ਸਮਤ ਬਾਜੈ ਅਸੀਂ ਤੁਹਾਡੇ ਦਰ ਦੇ ਸੇਵਕ ਬਣ ਸਕੀਏ ਇਹ ਅਰਦਾਸ ਕਰੀਏ ਇਹ ਤਨ ਸਭੋ ਰਤ ਹੈ ਰਤ ਬਿਨ ਤਨ ਨਾ ਹੋਏ ਇਹ ਤਨ ਖੂਨ ਦਾ ਬਣਿਆ ਹੈ ਪਰ ਪਾਰਸ਼ਾ ਜੀ ਕਹਿੰਦੇ ਨੇ ਜੋ ਸ਼ਹਿਰ ਤੇ ਆਪਣੇ ਤਿੰਨ ਤਨ ਲੋਭ ਰਤ ਨਾ ਹੋਏ ਜਿਹੜੇ ਮਾਲਕ ਦੇ ਰੰਗ ਵਿੱਚ ਰੰਗੇ ਹੁੰਦੇ ਆ ਉਹਨਾਂ ਦੇ ਜਿਸਮ ਦੇ ਵਿੱਚ ਲਾਲਚ ਵਾਲਾ ਖੂਨ ਨਹੀਂ ਹੁੰਦਾ ਕਿਉਂ ਕਿ ਭੈ ਪੈ ਪਰਮੇਸ਼ਰ ਦੇ ਭੈ ਚ ਰਹਿ ਕੇ ਤਨ ਖੀਣ ਹੋਏ ਉਹਨਾਂ ਦਾ ਤਨ ਲਿਸਾ ਹੋ ਜਾਂਦਾ ਹੈ ਉਹ ਰਿਸ਼ਵਤ ਦੇ ਪੈਸੇ ਫੜਣ ਲੱਗੇ ਹੱਥ ਕੰਬਦੇ ਨੇ ਪੈਰ ਭਾਰ ਨਹੀਂ ਚੱਲਦੇ ਉਹ ਕਹਿੰਦੇ ਭਾਈ ਹੁਣ ਭੈ ਪੈ ਤਨ ਖੀਣ ਹੋਏ ਕਿਉਂਕਿ ਲੋਭ ਰਾਤ ਵਿੱਚੋਂ ਜਾਏ ਹੁਣ ਲੋਭ ਦਾ ਖੂਨ ਵਿੱਚੋਂ ਚਲਾ ਗਿਆ ਜਿਉਂ ਬੈ ਸੰਤਰਤਾਤ ਸ਼ੁੱਧ ਹੋਏ ਜਿਵੇਂ ਅੱਗ ਸੋਨੇ ਨੂੰ ਸ਼ੁੱਧ ਕਰਦੀ ਹੈ ਇਦਾਂ ਹੀ ਪ੍ਰਮਾਤਮਾ ਦਾ ਨਿਰਮਲ ਪਾਓ ਸਾਡੇ ਹਿਰਦੇ ਦੀ ਮੈਲ ਬਾਹਰ ਕੱਢਦਾ ਹੈ ਜਿਉਂ ਬੈ ਸੰਤਰ ਧਾਤ ਸ਼ੁੱਧ ਹੋਏ ਤਿਉਹ ਹਰ ਕਾ ਪਾਓ ਪਰਮੇਸ਼ਰ ਦਾ ਅਦਬ ਰਿਸਪੈਕਟ ਦੁਰਮਤ ਮੈਲ ਗਵਾਏ ਦੁਰਮਲ ਦੀ ਮੈਲ ਦੂਰ ਕਰਦਾ ਨਾਨਕ ਤੇ ਜਨ ਸੋਹਣੇ ਹੈ ਨਾਨਕ ਆਖ ਉਹ ਬੜੇ ਸੋਹਣੇ ਹੁੰਦੇ ਨੇ ਜੇ ਰਤੇ ਹਰ ਰੰਗ ਲਾਏ ਜਿਹੜੇ ਮਾਲਕ ਦੇ ਰੰਗ ਵਿੱਚ ਰੰਗੇ ਜਾਂਦੇ ਨੇ ਅੱਜ ਅਸੀਂ ਅੰਦਰੋਂ ਸੋਹਣੇ ਜਿਹੜੇ ਅੰਦਰੋਂ ਸੋਹਣੇ ਤੇ ਬਾਹਰੋਂ ਵੀ ਸੋਹਣੇ ਜਿਹੜੇ ਅੰਦਰੋਂ ਸੋਹਣੇ ਬਾਹਰੋਂ ਸੋਹਣੇ ਅਤੀ ਸਤਿਕਾਰਯੋਗ ਭਾਈ ਲਾਲੋ ਜੀ ਤਿੰਨਾਂ ਦਾ ਜਨਮ ਦਿਹਾੜਾ ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਆਪ ਸੰਗਤਾਂ ਨੇ ਜਿਨ੍ਹਾਂ ਨੇ ਤਨ ਕਰਕੇ ਮਨ ਕਰਕੇ ਤਨ ਕਰਕੇ ਆਪਣਾ ਸਹਿਯੋਗ ਦਿੱਤਾ ਹੈ ਅਕਾਲ ਪੁਰਖ ਦੇ ਚਰਨਾ ਚਰਦਾਸ ਹੈ ਮਾਲਕ ਸਭ ਨੂੰ ਚੜ੍ਹਦੀ ਕਲਾ ਤੰਦਰੁਸਤੀ ਸਾਡੇ ਕਰਾਂ ਚ ਪਿਆਰ ਆਵੇ ਇਤਫਾਕ ਆਵੇ ਸਾਰੀਆਂ ਸੰਗਤਾਂ ਦਾ ਇਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ ਹੈਡ ਗਰੰਤੀ ਸਹਿਬਾਨ ਰਾਗੀ ਸਹਿਬਾਨ ਲੰਗਰ ਬਣਾਉਣ ਵਾਲੇ ਲੰਗਰ ਵਰਤੌਣ ਵਾਲੇ ਜੋੜਿਆਂ ਦੀ ਸੇਵਾ ਕਰਨ ਵਾਲੇ ਮੀਡੀਆ ਦੀ ਸੇਵਾ ਕਰਨ ਵਾਲੇ ਸਾਊਂਡ ਵਾਲੇ ਵੀਰ ਮਾਲਕ ਸਾਬ ਨੂੰ ਚੜ੍ਹਦੀ ਕਲਾ ਤੰਦਰੁਸਤੀ ਦੇ ਅਰੋਗਤਾ ਬਖਸ਼ਿਸ਼ ਕਰੇ ਸਾਡੇ ਕਰਾਂ ਚ ਪਿਆਰ ਆਵੇ ਇਤਫਾਕ ਆਵੇ ਖੰਡੇ ਬਾਟੇ ਦੀ ਪੌ ਲੈ ਕੇ ਗੁਰੂ ਦੇ ਪੁੱਤਰ ਤੇ ਧੀਆਂ ਬਣੀਏ ਗੁਰੂ ਦੀ ਬਾਣੀ ਖੁਦ ਪੜੀ